ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਆਸ ਕਰਦੀ ਹਾਂ ਕਿ ਸਾਰੇ ਜਾਣੇ ਵਧੀਆ ਹੋਵੋਗੇ। ਸੁਬਾਹ ਦਾ ਟਾਈਮ ਆ ਤੇ ਰਾਤ ਦਾ ਮੈਨੂੰ ਬੁਖਾਰ ਹੋ ਰਿਹਾ ਸੀ। ਹੁਣ ਬੁਖਾਰ ਤਾਂ ਨਹੀਂ ਹੈਗਾ, ਪਰ ਸਰੀਰ ਨੂੰ ਵੀਕਨੈਸ ਬਹੁਤ ਫੀਲ ਹੋ ਰਹੀ ਹੈਗੀ। ਤੇ ਇੱਥੇ ਮੈਂ ਹੌਲੀ ਹੌਲੀ ਕੰਮ ਕਰਨ ਲੱਗੀ ਸੀ, ਵੀਡੀਓ ਕਰਦੀ ਨਾ ਪੁੱਤ, ਐ ਨਹੀਂ ਕਰਦੇ ਹੁੰਦੇ। ਹੁਨਰ ਵੀ ਉੱਠ ਗਏ, ਹੁਣ ਇਹ ਵੀ ਤੰਗ ਕਰਦੇ ਆ। ਹਾਂਜੀ ਹਾਂਜੀ, ਦੱਸੋ ਕੀ ਲੈਣਾ? ਓਏ, ਆ ਦੇਖੀ ਬਾਲ ਤੁਹਾਡੇ, ਕੀ ਲੈਣਾ? ਅੱਛੀ ਮੁੰਨੂ ਮੰਮੀ, ਆਸ਼ੀ ਆਸ਼ੀ ਮੰਮੀ। ਹਾਂਜੀ, ਤੇ ਚਲੋ ਆਪਾਂ ਕਰਦੇ ਹਾਂ ਕੰਮ ਕਾਰ, ਬਣੇ ਰਹੋ ਆਪਣੇ ਵਲੌਗ ਦੇ ਨਾਲ ਜੀ।
ਹਾਂਜੀ, ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਝਾੜੂ ਵਗੈਰਾ ਲਗਾਉਣ। ਸਿਹਤ ਵੈਸੇ ਠੀਕ ਨਹੀਂ ਸੀ, ਪਰ ਕੰਮ ਤਾਂ ਕਰਨਾ ਹੀ ਸੀਗਾ, ਹੈ ਨਾ, ਕੰਮ ਤਾਂ ਜ਼ਰੂਰੀ ਹੈਗਾ। ਅਤੇ ਮੈਂ ਹੌਲੀ ਹੌਲੀ ਹੀ ਝਾੜੂ ਲਗਾ ਰਹੀ ਸੀ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਵੀਕਨੈਸ ਫੀਲ ਹੋ ਰਹੀ ਸੀ ਨਾ, ਮਤਲਬ ਬੁਖਾਰ ਕਾਹਦਾ ਚੜ੍ਹਿਆ ਰਾਤ ਨੂੰ, ਮਤਲਬ ਇੰਨਾ ਸਰੀਰ ਟੁੱਟ ਰਿਹਾ ਸੀ ਮੇਰਾ, ਮੇਰੀਆਂ ਲੈਗਜ਼ ਬਹੁਤ ਪੇਨ ਕਰ ਰਹੀਆਂ ਸੀ, ਮੇਰੀ ਪੂਰੀ ਬਾਡੀ ਪੇਨ ਕਰ ਰਹੀ ਸੀ ਇੱਕ ਤਰੀਕੇ ਨਾਲ, ਅਤੇ ਮੇਰਾ ਸਿਰ ਦਰਦ ਤਾਂ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਵੀ ਇੱਕ ਨੀਂਦ, ਇੱਕ ਬੇਹੋਸ਼ੀ ਜਿਹੀ ਹੋਈ ਪਈ ਸੀ ਵੀ ਬਸ ਗਿਰ ਜਾ, ਪਈ ਰਹਿ, ਪਰ ਕੰਮ ਵੀ ਜ਼ਰੂਰੀ ਨੇਗੇ। ਅਤੇ ਮੈਂ ਸੋਚਿਆ ਵੀ ਜਿਹੜੇ ਜ਼ਰੂਰੀ ਜ਼ਰੂਰੀ ਮੇਨ ਮੇਨ ਕੰਮ ਨੇ ਉਹ ਕਰਕੇ ਫਿਰ ਮੈਂ ਆਰਾਮ ਕਰ ਲੂੰਗੀ। 11-12 ਵਜੇ ਹੁਣ ਹੁਨਰ ਸੌਂਦਾ ਹੁੰਦਾ ਵੀ ਉਹਦੇ ਨਾਲ ਸੌਂ ਜੂੰਗੀ ਫਿਰ ਵੀ। ਚਲੋ ਇੰਨੇ ਜਿਹੜੇ ਕੰਮ ਨੇ ਮੈਂ ਹੌਲੀ ਹੌਲੀ ਕਰ ਲੈਂਦੀ ਹਾਂ, ਛੇਤੀ ਨਹੀਂ ਕਰੂੰਗੀ, ਹੌਲੀ ਹੌਲੀ ਕਰਕੇ ਮੈਂ ਕਰਦੀ ਸੀਗੀ। ਅਤੇ ਬਸ ਇੱਥੇ ਮੈਂ ਝਾੜੂ ਕਿਚਨ ਵਗੈਰਾ 'ਚੋਂ, ਉੱਧਰੋਂ ਰੂਮਸ 'ਚੋਂ ਮੈਂ ਪਹਿਲਾਂ ਕੱਢ ਲਿਆ ਸੀਗਾ, ਅਤੇ ਹੁਣ ਇੱਥੋਂ ਬਾਹਰ ਲਿਜਾ ਕੇ ਪੋਰਚ 'ਚ ਵੀ ਸਾਰੇ ਝਾੜੂ ਲਗਾ ਕੇ ਗਲੀ ਮੂਹਰੋਂ ਵੀ ਮੈਂ ਸਾਫ਼ ਕਰ ਦੂੰਗੀ। ਅੱਜ ਮੈਂ ਗਲੀ ਚੰਗੀ ਤਰ੍ਹਾਂ ਨਹੀਂ ਸਾਫ਼ ਕੀਤੀ ਸੀਗੀ, ਮਤਲਬ ਕਿ ਬਸ ਗੇਟਾਂ ਦੇ ਕੋਲੋਂ ਕੋਲੋਂ ਹੀ ਸੁੰਬਰੀ ਸੀਗੀ, ਨਹੀਂ ਅੱਗੇ ਤਾਂ ਮੈਂ ਸਾਰੀ ਸੁੰਬਰ ਦਿੰਦੀ ਹੁੰਦੀ ਹਾਂ ਪਿੱਛੋਂ ਵੀ। ਅਤੇ ਇੱਥੇ ਮੈਂ ਚਾਦਰ ਵਿਛਾਉਣ ਲੱਗ ਗਈ ਸੀਗੀ ਅਤੇ ਚੇਂਜ ਕਰੀ ਸੀਗੀ ਬੈੱਡ ਸ਼ੀਟ, ਅਤੇ ਮੈਂ ਇਹਦਾ ਹੀ ਦੇਖਦੀ ਪਈ ਸੀ। ਵੈਸੇ ਹੁਨਰ ਦੇ ਪਾਪਾ ਨੇ ਮੈਨੂੰ ਮਨਾ ਕਰਿਆ ਹੋਇਆ ਵੀ ਤੂੰ ਇਹ ਚਾਦਰਾਂ ਨਾ ਵਿਛਾਇਆ ਕਰ, ਥੋੜ੍ਹੀਆਂ ਜਿਹੀਆਂ ਮੋਟੇ ਜਿਹੇ 'ਚ ਨੇਗੀਆਂ, ਪਰ ਉੱਦਾਂ ਮੋਟੀਆਂ ਨਹੀਂ ਹੈਗੀਆਂ, ਕੱਪੜਾ ਜ਼ਰੂਰ ਮੋਟਾ ਪਰ ਗਰਮ ਨਹੀਂ ਹੈਗੀਆਂ, ਪਰ ਉਹ ਕਹਿੰਦੇ ਇਹ 'ਚ ਚੀਜ਼ਾਂ ਜਿਹੀਆਂ ਫਸ ਜਾਂਦੀਆਂ ਨੇਗੀਆਂ। ਅਤੇ ਮੈਂ ਕਿਹਾ ਵੀ ਚਲੋ ਹੈ ਨਾ, ਮੈਂ ਬੈੱਡ ਸ਼ੀਟਾਂ ਉਹ ਸਾਰੀਆਂ ਧੋ ਦੂੰਗੀ ਮੈਂ, ਫਿਰ ਮੈਂ ਵਿਛਾ ਦੂੰਗੀ ਵੀ ਨਾ ਤੁਸੀਂ ਵੀ ਚੱਲ ਇਹਦੇ ਨਾਲ ਕੰਮ ਸਾਰੋ। ਐਕਚੁਅਲੀ ਨਾ ਬੈੱਡ ਸ਼ੀਟਸ ਲੈ ਕੇ ਵੀ ਆਉਣ ਵਾਲੀਆਂ ਨੇ। ਜਿਹੜੀ ਵਾਈਟ ਸੀ ਨਿਊ ਲੈ ਕੇ ਆਈ ਸੀ, ਉਹ ਵਾਈਟ ਮੈਂ ਇੱਕ ਵਾਰ ਵਿਛਾਈ, ਮੁੜ ਕੇ ਵਿਛਾਈ ਨਹੀਂ, because ਨਾ ਹੁਨਰ ਨੇ ਇੱਕ ਦੋ ਵਾਰ ਬਸ ਉਹਦੇ 'ਤੇ ਚੀਜ਼ ਡੋਲਤੀ ਅਤੇ ਉਹਦਾ ਉੱਥੇ ਹੀ ਦਾਗ ਪੈ ਗਿਆ ਅਤੇ ਹੁਣ ਉਹ ਬਹੁਤ ਗੰਦੀ ਲੱਗਦੀ ਆ। ਬਸ ਵਾਈਟ ਤਾਂ ਹੀ ਆ, ਬੱਚੇ ਵਾਲੇ ਘਰੇ ਤਾਂ ਨਾ ਲਾਈਟ ਕਲਰ ਚੱਲਦੇ ਹੀ ਨਹੀਂ ਹੈਗੇ ਕਿਸੇ ਵੀ ਚੀਜ਼ ਦੇ, ਨਾ ਕੱਪੜਿਆਂ ਦੇ ਅਤੇ ਨਾ ਹੀ ਐਵੇਂ ਚਾਦਰਾਂ ਵਗੈਰਾ ਦੇ। ਅਤੇ ਮੈਂ ਹੁਣ ਸੋਚਿਆ ਸੀਗਾ ਵੀ ਮੈਂ ਨਾ ਥੋੜ੍ਹਾ ਜਿਹਾ ਡਾਰਕ ਸ਼ੇਡ ਲੈ ਕੇ ਆਊਂ। ਇੱਕ ਜੀਅ ਕਰਦਾ ਹੁੰਦਾ ਵੀ ਫਲਿੱਪਕਾਰਟ ਵਗੈਰਾ ਤੋਂ ਮੰਗਵਾ ਲਾ, ਫਿਰ ਸੋਚਦੀ ਹਾਂ ਵੀ ਸਟੱਫ ਪਤਾ ਨਹੀਂ ਕਿਹੋ ਜਿਹਾ ਨਿਕਲੂ, ਕਿਉਂਕਿ ਮੈਨੇ ਕਦੇ ਮਤਲਬ ਕਿ ਮੰਗਾਇਆ ਨਹੀਂ ਹੈਗਾ ਇੱਦਾਂ ਫਲਿੱਪਕਾਰਟ ਤੋਂ, ਕੱਪੜਾ ਵਗੈਰਾ ਨਹੀਂ ਕਦੇ ਮੰਗਾਇਆ। ਉੱਦਾਂ ਚੀਜ਼ਾਂ ਮੰਗਾਈਆਂ ਨੇ ਤਾਂ ਵਧੀਆ ਆ ਜਾਂਦੀਆਂ ਨੇਗੀਆਂ, ਪਰ ਇਹਦਾ ਥੋੜ੍ਹਾ ਜਿਹਾ ਡਰ ਆ ਮੈਨੂੰ ਵੀ ਕੱਪੜੇ ਦਾ ਸਟੱਫ ਨਹੀਂ ਵੀ ਲਿਖਿਆ ਤਾਂ ਚਲੋ ਕੋਟਨ ਹੀ ਹੁੰਦਾ, ਪਰ ਪਤਾ ਨਹੀਂ ਹੈ ਨਾ ਸਟੱਫ ਕਿਹੋ ਜਿਹਾ ਨਿਕਲੂਗਾ।
ਤੇ ਇੱਥੇ ਰੋਟੀ ਵਗੈਰਾ ਬਣਾਉਣ ਲੱਗ ਗਈ ਸੀਗੀ ਮੈਂ, ਹੌਲੀ ਹੌਲੀ ਕਰਦੀ ਪਈ ਸੀਗੀ ਕੰਮ। ਤੇ ਬਸ ਐਂ ਸੀਗਾ ਵੀ ਜ਼ਰੂਰੀ ਜ਼ਰੂਰੀ ਕੰਮ ਕਰਕੇ ਅੱਜ ਤਾਂ ਤੂੰ ਪੈ ਜਾ ਬਸ, ਵੀ ਇੰਨੀ ਥਕਾਨ ਮਹਿਸੂਸ ਹੋ ਰਹੀ ਸੀ, ਇੰਨੀ ਯਾਦ ਆ ਰਹੀ ਸੀ ਨਾ ਮੰਮੀ ਦੀ। ਬਈ ਆ ਨਾ, ਮਤਲਬ ਇਹ ਨਹੀਂ ਹੈਗਾ ਵੀ ਫੈਮਿਲੀ ਵਧੀਆ ਨਹੀਂ ਹੈ ਨਾ ਜਾਂ ਕੁਛ ਵੀ, ਫੈਮਿਲੀ ਬਹੁਤ ਵਧੀਆ, ਪਰ ਹਰੇਕ ਬੱਚੇ ਨੂੰ, ਚਾਹੇ ਉਹ ਮੁੰਡਾ ਚਾਹੇ ਉਹ ਕੁੜੀ ਆ, ਕੁਛ ਵੀ ਆ ਨਾ, ਵੱਡੇ ਜਿੰਨੇ ਲੱਖ ਵੱਡੇ ਹੋ ਜਾਣ, ਪਰ ਤਕਲੀਫ 'ਚ, ਦਰਦ 'ਚ ਤਾਂ ਮਾਂ ਪਿਓ ਹੀ ਚੇਤੇ ਆਉਂਦੇ ਨੇ, ਹੈ ਨਾ। ਤੇ ਮੈਨੂੰ ਤਾਂ ਹਾਏ ਮਾਂ ਹਾਏ ਬੂ ਨਿਕਲ ਹੀ ਜਾਂਦੀ ਆ ਮੇਰੀ ਤਾਂ, because ਪਤਾ ਨਹੀਂ ਮੇਰੀ ਤਬੀਅਤ ਖਰਾਬ ਹੀ ਰਹਿੰਦੀ ਆ ਕਿਸੇ ਨਾ ਕਿਸੇ ਕਾਰਨ ਕਰਕੇ। ਹੁਣ ਤਾਂ 4 ਮਹੀਨੇ ਹੋ ਗਏ ਬਾਹਰਲਾ ਖਾਣਾ ਵੀ ਮੇਰਾ ਬੰਦ ਹੈਗਾ, ਫਿਰ ਵੀ ਨਹੀਂ ਅਗਲਾ ਕਹਿ ਦਿੰਦਾ ਬਾਈ ਬਾਹਰਲੇ ਖਾਣੇ ਕਰਕੇ ਹੋ ਗਿਆ। ਨਹੀਂ, ਅੱਜ ਕੱਲ੍ਹ ਤਾਂ ਹਰੇਕ ਨੂੰ ਇਹੀ ਗੱਲ ਸੁੱਝਦੀ ਆ, ਆਹ ਖਾਧਾ ਸੀ ਤਾਂ ਹੋ ਗਿਆ। ਬਈ ਹੁਣ ਤਾਂ ਮੈਂ ਖਾਣੋਂ ਵੀ ਹਟੀ ਹੋਈ ਹਾਂ, ਹੁਣ ਪਤਾ ਨਹੀਂ ਕਾਹਤੋਂ ਹੁੰਦਾ ਗਾ ਇੱਦਾਂ। ਤੇ ਚਲੋ, ਕਦੇ ਬੁਖਾਰ ਚੜ੍ਹ ਗਿਆ, ਕਦੇ ਪੇਟ ਦਰਦ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਵੋਮਿਟਿੰਗ ਲੱਗ ਗਈਆਂ, ਮਤਲਬ ਬਸ ਕੁਛ ਨਾ ਕੁਛ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਇੱਕ ਸਜ਼ੇਰੀਅਨ ਕਰਕੇ ਬੈਕ ਪੇਨ ਬਹੁਤ ਹੁੰਦੀ ਆ, ਉਹਦਾ ਤਾਂ ਕੋਈ ਇਲਾਜ ਨਹੀਂ ਹੈਗਾ, ਉਹ ਤਾਂ ਲਾ ਇਲਾਜ ਆ, ਉਹ ਤਾਂ ਬਸ ਸਾਰੀ ਉਮਰ ਹੀ ਪੇਨ ਕਰਨੀ ਹੈਗੀ ਮੇਰੀ। ਉਹ ਤਾਂ 2 ਕੁ ਦਿਨ ਸੈੱਟ ਰਹਿੰਦੀ ਆ, ਤੀਏ ਦਿਨ ਨੂੰ ਸਵੇਰੇ ਉੱਠਣ ਸਾਰ ਚੀਸਾਂ ਪੈਂਦੀਆਂ ਨੇ, ਮੇਰੀ ਬੈਕ 'ਚ ਢੂਹੀ ਇੰਨੀ ਜ਼ਿਆਦਾ ਦੁਖਦੀ ਹੈਗੀ। ਬਸ ਐਂ ਆ ਵੀ ਯਾਰ ਕਿਸੇ ਦਾ ਵੀ ਨਾ ਸੀ ਸੈਕਸ਼ਨ ਨਾ ਹੋਵੇ ਸਭ, ਮੈਂ ਤਾਂ ਕਹਿੰਦੀ ਹਾਂ ਬੱਚੇ ਨੋਰਮਲ ਹੀ ਹੋਣ, ਕਿਸੇ ਦਾ ਵੀ ਸੀ ਸੈਕਸ਼ਨ ਨਾ ਹੋਵੇ।
ਹਾਂਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, 5 ਵੱਜ ਗਏ ਹੈਗੇ ਤੇ ਬੱਚਾ ਜਿੱਦ ਕਰ ਰਿਹਾ ਸੀ ਚੀਜ਼ੀ ਦੀ। ਵੈਸੇ ਤਾਂ ਇਹ ਹੁਣ ਚਾਕਲੇਟ ਖਾ ਕੇ ਹਟਿਆ ਸੀ, ਪਰ ਬੱਚਿਆਂ ਦੀ ਜਿੱਦ ਨਹੀਂ ਨਾ ਮੁੱਕਦੀ। ਹੁਣ ਇਹਨੂੰ ਚੀਜ਼ੀ ਦਾ ਪਤਾ ਲੱਗ ਗਿਆ ਤੇ ਹੁਣ ਇਹਨੂੰ ਮੈਂ ਜਿਹੜੇ ਆਹ ਪਾਪੜ ਜਿਹੇ ਹੁੰਦੇ ਨੇ, ਇਹ ਤਲ ਕੇ ਦਿੱਤੇ ਨੇ ਵੀ ਚਲੋ ਬੱਚਾ ਖਾ ਲੇਗਾ। ਤੇ ਮੈਂ ਬਰਤਨ ਵਗੈਰਾ ਸਾਫ਼ ਕਰਕੇ ਹਟੀ ਸੀਗੀ ਤੇ ਇਹ ਸੁਣ ਰਿਹਾ ਸੀਗਾ ਗਾਣੇ। ਸੀਰੀਅਸਲੀ ਮੈਂ ਤੁਹਾਨੂੰ ਇੱਕ ਦਿਖਾ ਨਹੀਂ ਸਕਦੀ, ਬਟ ਪੰਜਾਬੀ ਗਾਣੇ ਸੁਣਦਾ ਹੁੰਦਾ, ਸਿੱਧੂ ਮੂਸੇਵਾਲੇ ਦੇ ਗਾਣੇ ਬਹੁਤ ਸੁਣਦਾ। ਜਦੋਂ ਨਾ ਮਤਲਬ ਸਿੱਧੂ ਬਾਈ ਦੇ ਗਾਣੇ ਚੱਲ ਪੈਂਦੇ ਨੇ ਤੇ ਇਹ ਪੂਰਾ ਡਾਂਸ ਕਰਦਾ, ਡਾਂਸ ਹੀ ਬਸ ਬੈੱਡ ਤੇ ਟੱਪੀ ਜਾਂਦਾ ਰਹਿੰਦਾ, ਇਹਦੇ ਲਈ ਤਾਂ ਇਹੀ ਡਾਂਸ ਆ। ਤੇ ਪੂਰਾ ਕਈ ਵਾਰ ਨਾ ਟਿਕਟਿਕੀ ਲਾ ਕੇ ਬਸ ਦੇਖੀ ਜਾਂਦਾ ਰਹਿੰਦਾ ਗਾ, ਹਨਾ। ਦੇਖ ਲਓ, ਇਹਨਾਂ ਨੇ ਤਾਂ ਕਦੇ ਦੇਖਿਆ ਵੀ ਨਹੀਂ ਉਹਨਾਂ ਨੂੰ ਤੇ ਉਹੀ ਫੈਨ ਹੋ ਗਏ, ਮਤਲਬ ਇੱਕ ਸ਼ਖਸੀਅਤ ਹੀ ਇਹੋ ਜਿਹੀ ਸੀਗੀ, ਹਨਾ, ਉਹਨਾਂ ਦੀ। ਤੇ ਚਲੋ ਜੀ, ਇਸ ਤੋਂ ਬਾਅਦ ਆਪਾਂ ਕਰਾਂਗੇ ਕੰਮ ਕਾਰ, ਆਪਾਂ ਬੱਚੇ ਨੂੰ ਖਵਾ ਲਈਏ ਪਾਪੜ। ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਇੱਥੇ ਹੋ ਗਿਆ ਸੀਗਾ ਰਾਤ ਦਾ ਟਾਈਮ ਤੇ ਹੁਨਰ ਦੇ ਪਾਪਾ ਵੀ ਸ਼ਾਪ ਤੋਂ ਆ ਗਏ ਸੀ। ਹੁਨਰ ਇੱਥੇ ਨਿੰਬੂ ਟੇਸਟ ਕਰਕੇ ਦੇਖ ਰਿਹਾ ਸੀ, ਖੱਟਾ ਖੱਟਾ ਲੱਗਦਾ ਪਿਆ ਸੀ ਉਹਨੂੰ। ਤੇ ਇੱਥੇ ਕਰਦੇ ਹਾਂ ਜੀ ਬਲੌਗ the and. Okay ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye.